ਕੱਲ ਖਾਣਾ ਸੇਖਵਾ ਚ ਨਾ 160 ਨੰਬਰ ਪਰਚਾ ਦਰਜ ਕੀਤਾ ਸੀ ਕਿ ਵਿਜਮਸੀ son of ਕਿੰਨਾ ਮਸੀ ਸਤ ਕੋਈ ਦਾ ਰਹਿਣ ਵਾਲਾ ਸੀ ਉਹ ਤੋਂ ਕੋਈ ਇੱਕ ਪਿਸਤਲ ਦਾ ਅਮਰ ਕੀਤਾ ਸੀ ਪਿਸਤਲ ਬਰਾਮਦ ਕੀਤਾ ਸੀ ਤੇ ਉਹ ਕੇਸ ਰਜਿਸਟਰਡ ਹੋਇਆ ਤੇ ਮੁੜ ਕੇ ਉਹਨੇ ਆਪਣੇ ਪਰਚੇ ਦੇ ਆਪਣੇ ਕੁਝ ਕਿਤੇ ਇਨਸਾਫ ਕੀਤਾ ਸੀ ਕਿ ਇਹ ਜਿਹੜਾ ਪਿਸਤਲ ਹੈ ਇਹਦੇ ਘਰ ਦੇ ਹੋਰ ਵੀ ਤਿੰਨ ਚਾਰ ਬੰਦੇ ਆਏ ਸੀ ਉਹਦੇ ਚ ਉਹਨਾਂ ਕੋਈ ਪਿਸਤਲਾਂ ਗਈ ਸੀ ਉਹਨਾਂ ਚ ਇੱਕ ਬੰਦੇ ਨੂੰ ਪਛਾਣਦਾ ਤੇ ਉਹ ਉਹਨੇ ਨਾਮ ਲਿਆ ਇਹਦਾ ਮਲਕੀ ਸਿੰਘ son of ਤਰਸੇਮ ਸਿੰਘ ਮਲਕੀ ਸਿੰਘ ਇਹ ਪੱਗੋ ਕਹਿੰਦੇ ਇਹਨੂੰ ਸਾਨੂੰ ਤਨਾਰ ਪਰ ਖਦਰ ਦਾ ਹੈਗਾ ਜੀ ਇੱਥੇ ਠਾਣਾ ਕਲਾਂ ਨੌਰ ਦੇ ਇਹਦੇ ਨੋਟੋਰੀਅਸ ਆਦਮੀ ਹੈ ਅੰਮ੍ਰਿਤ ਦਾ ਆਲਮ ਜਿਹੜਾ ਹੈਗਾ ਜਗੂ ਭਗਵਾਨਪੁਰੇ ਗਰੁੱਪ ਦਾ ਜਿਹੜਾ ਇਹ ਉਹਦੇ ਗਰੁੱਪ ਨਾਲ ਐਸੋਸੀਏਟਡ ਹੈ ਇਹਨੇ ਕਲਾਂ ਨੌਰ ਵਿੱਚ ਵੀ ਡਾਕਟਰ ਦੇ ਵੀ ਫਾਇਰ ਕੀਤੇ ਸੀ ਹੋਰ ਵੀ ਇਹਦੇ ਕਾਫੀ ਇਨਸੀਡੈਂਟ ਹੈ ਇਵਨ ਕਿ ਸਾਡੀਆਂ ਵੀ ਕਈ ਕੇਸਾਂ ਦੀਆਂ ਪੁਛਗਿੱਛਾਂ ਦੇ ਵਿੱਚ ਅੱਗੇ ਫਰਦਰ ਲਿੰਕ ਇਹਦੇ ਕਈ ਪਰਿਵਾਰਾਂ ਵਿੱਚ ਜੁੜਦੇ ਨੇ ਨੋਮੀਨੇਟ ਵੀ ਹੈਗਾ ਤੇ ਬਟ ਅਜੇ ਅੱਗੇ ਵੀ ਫਰਦਰ ਕਿਤੇ ਨਾਂ ਇਹਦਾ ਚੱਲਦਾ ਸੀ ਇਹ ਜਦੋਂ ਇਹਨਾਂ ਦੱਸਿਆ ਕਿ ਮੇਰੇ ਕੋਲ ਇੱਕ ਪਿਸਟਲ ਹੈ ਉਹਦੀ ਬਰਾਮਦਗੀ ਲਈ ਜਦੋਂ ਐਸ ਐਚ ਓ ਸਾਹਿਬ ਨੇ ਸਾਡੇ ਐਸ ਐਸ ਆਈ ਰਜਵੰਤ ਕੌਰ ਸੇਖਵਾ ਦੇ ਇਹਨਾਂ ਦੀ ਟੀਮ ਇੱਥੇ ਆਈ ਹੈ ਇੱਥੇ ਕਲੀਅਰ ਕਲਾ ਕੁੰਜਰ ਪਿੰਡ ਦੇ ਵਿੱਚ ਘਾਰ ਉੱਥੇ ਨਹਿਰ ਦੇ ਕੰਢੇ ਤੇ ਉੱਥੇ ਜਦੋਂ ਬਰਾਮਦਗੀ ਕਰਵਾਉਣ ਲੱਗੇ ਪ੍ਰੀਕਾਸ਼ਨਸ ਪੂਰੀਆਂ ਲਈਆਂ ਗਈਆਂ ਸੀ ਵੈਸੇ ਐਸ ਐਚ ਓ ਸਾਹਿਬ ਕੋਲ ਕੁਝ ਨਹੀਂ ਸੀ ਉਸ ਵੇਲੇ ਤੇ ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ ਤੇ ਐਸਐਚਓ ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ ਪਹਿਲਾ ਤੇ ਮਿਸ ਹੋ ਗਿਆ ਦੂਸਰਾ ਉਹਦੀ ਲੈਫਟ ਲੈਗ ਤੇ ਹਿੱਟ ਕੀਤਾ ਉਹਨੂੰ ਇਮੀਡੀਏਟਲੀ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਜੀ ਕਿਉਂਕਿ ਆਪਣਾ ਕੜਾ ਰਿਕਵਰ ਕਰਾਣਾ ਸੀ ਵੈਪਨ ਇਹਦਾ 30 ਦਾ 32 ਦਾ ਹੈਗਾ ਜੀ ਸਟਾਰ ਦਾ ਪਿਸਤਲ ਹੈ ਇਹ ਜਿਹੜਾ ਪਿਸਤਲ ਰਿਕਵਰ ਕੀਤਾ ਇਹਦੇ ਨਾਲ ਕੋਈ ਰਾਉਂਡ ਜਾਂ ਕੋਈ ਰਾਉਂਡ ਅਜੇ ਫੋਰੈਂਸਿਕ ਅਫਸਰ ਆ ਗਏ ਨੇ ਉਹ ਜੇ ਲੱਗਦਾ ਪਿਆ ਕਿ ਕਾਕ ਹੈਗਾ ਪਿਸਤਲ ਉਹਦੇ ਵਿੱਚੋਂ ਨਿਕਲਣਗੇ ਕਿੰਨੇ ਗਏ ਨੇ ਇਹ ਪਿਸਤੂ ਨੇ ਦੋ ਫਾਇਰ ਤੇ ਕੀਤੇ ਨੇ ਕਿੰਨਾ ਕਿ ਖਤਰਨਾਕ ਗੈਂਗਸਟਰ ਸੀ ਤੇ ਜੱਗੂ ਭਗਵਾਨਪੁਰੀ ਨੇ ਕਿੰਨਾ ਕਿ ਇਹ ਜੱਗੂ ਭਗਵਾਨਪੁਰੀ ਇਹਦੇ ਗਰੁੱਪ ਦੇ ਜਿਹੜੇ ਬਾਕੀ ਦੇ ਅਮਰਦਾਲਮ ਦਾ ਬੇਸਿਕਲੀ ਇਹ ਗੁਰਗਾ ਸੀ ਇਹ ਤੇ ਅਮਰਦਾਲਮ ਦੇ ਕਹਿੰਦੇ ਐਕਸਟਰਸ਼ਨ ਕੰਮਾਂ ਦੇ ਵਿੱਚ ਵੀ ਤੇ ਦੂਸਰੇ ਚ ਨੇ ਕਲਾਨੌਰ ਵਾਲੀ ਸਾਈਡ ਤੇ ਇਹਦਾ ਜਿਆਦਾ ਇਹਨੇ ਕੀਤਾ ਸੀ ਪਿੱਛੇ ਦੀ ਤੇ ਇੱਕ ਹਸਪੀਟਲ ਕਲਾਨੌਰ ਉੱਥੇ ਵੀ ਇਹਨੇ ਫਾਇਰ ਕੀਤਾ ਸੀ ਉੱਥੇ ਕੇਸ ਵੀ ਰਜਿਸਟਰਡ ਹੈ ਕਲਾਨੌਰ ਕਿੰਨੀ ਕੋਡੀ ਕਾਮਯਾਬੀ ਕਹਿੰਨੇ ਆਪਾਂ ਇਹਨੂੰ ਕੰਮ ਆ ਵੀ ਅਸੀਂ ਇਸ ਤਰੀਕੇ ਦੇ ਜਿਹੜੇ ਜਿਹੜੇ ਪੁਲਿਸ ਤੇ ਵੀ ਫਾਇਰ ਕਰਨ ਨੂੰ ਗਰੇ ਕਿਸੇ ਵੇਲੇ ਵੀ ਜੇਲਾ ਮੌਕਾ ਵੈਪਨ ਕੈਰੀ ਕਰਦੇ ਨੇ ਛੋਟੇ ਛੋਟੇ ਗੱਲ ਤੇ ਐਕਸਟਰਸ਼ਨ ਤੇ ਜਾਂ ਦੂਜੇ ਤੇ ਅਸੀਂ ਇਸ ਕਾਮਯਾਬੀ ਨੂੰ ਵੱਡਾ ਛੋਟਾ ਨਹੀਂ ਕਰਕੇ ਕਹਿੰਦੇ ਹਰੇ ਕਾਮਯਾਬੀ ਸਾਡੀ ਵੱਡੀ ਕਾਮਯਾਬੀ ਹੈ ਕੱਲ ਖਾਣਾ ਸੇਖਵਾ ਚ ਨਾ 106 ਨੰਬਰ ਪਰਚਾ ਦਰਜ ਕੀਤਾ ਸੀ ਕਿ ਵਿਜਮਸੀ son of ਕਿੰਦਾ ਮਸੀ ਸਤ ਕੋਈ ਦਾ ਰਹਿਣ ਵਾਲਾ ਸੀ ਉਹ ਤੋਂ ਕੋਈ ਇੱਕ ਪਿਸਤਲ ਬਰਾਮਦ ਕੀਤਾ ਸੀ ਪਿਸਤਲ ਬਰਾਮਦ ਕੀਤਾ ਸੀ ਤੇ ਉਹ ਕੇਸ ਰਜਿਸਟਰਡ ਹੋਇਆ ਤੇ ਮੁੜ ਕੇ ਉਹਨੇ ਆਪਣੇ ਪਰਚੇ ਦੇ ਆਪਣੇ ਉਸਕੇ ਤੇ ਇंसाफ ਕੀਤਾ ਸੀ ਕਿ ਇਹ ਜਿਹੜਾ ਪਿਸਤਲ ਹੈ ਇਹਦੇ ਘਰ ਦੇ ਹੋਰ ਵੀ ਤਿੰਨ ਚਾਰ ਬੰਦੇ ਆਏ ਸੀ ਉਹਦੇ ਚ ਉਹਨਾਂ ਕੋਈ ਪਿਸਤਲ ਹੈ ਸੀ ਉਹਨਾਂ ਚ ਇੱਕ ਬੰਦੇ ਨੂੰ ਪਛਾਣਦਾ ਤੇ ਉਹ ਉਹਨੇ ਨਾਮ ਲਿਆ ਇਹਦਾ ਮਲਕੀਤ ਸਿੰਘ son of ਤਰਸੇਮ ਸਿੰਘ ਮਲਕੀਤ ਸਿੰਘ ਇਹ ਲੱਗੋ ਕਹਿੰਦੇ ਇਹਨੂੰ ਸਾਨੂੰ ਤਨਾਰ ਪਰ ਖਦਰ ਦਾ ਹੈਗਾ ਜੀ ਇੱਥੇ ਥਾਣਾ ਕਲਾਂ ਨੌਰ ਦੇ ਇਹਦੇ ਨੋਟੋਰੀਅਸ ਆਦਮੀ ਹੈ ਅੰਮ੍ਰਿਤ ਦਾ ਆਲਮ ਜਿਹੜਾ ਹੈਗਾ ਜਗੂ ਭਗਵਾਨਪੁਰੀ ਗਰੁੱਪ ਦਾ ਜਿਹੜਾ ਉਹਦੇ ਗਰੁੱਪ ਨਾਲ ਐਸੋਸੀਏਟਡ ਹੈ ਇਹਨੇ ਕਲਾਂਨੌਰ ਵਿੱਚ ਵੀ ਡਾਕਟਰ ਦੇ ਵੀ ਫਾਇਰ ਕੀਤੇ ਸੀ ਹੋਰ ਵੀ ਇਹਦੇ ਕਾਫੀ ਇਨਸੀਡੈਂਟ ਹੈ ਈਵਨ ਕਿ ਸਾਡੀਆਂ ਵੀ ਕਈ ਕੇਸਾਂ ਦੀਆਂ ਪੁਛ ਰਿਚਾਂ ਦੇ ਵਿੱਚ ਅੱਗੇ ਫਰਦਰ ਲਿੰਕ ਇਹਦੇ ਕਈ ਬਦਮੀਆਂ ਚ ਜੁੜਦੇ ਨੇ ਨੋਮੀਨੇਟ ਵੀ ਹੈਗਾ ਤੇ ਬਟ ਅਜੇ ਅੱਗੇ ਵੀ ਫਰਦਰ ਕਿਤੇ ਨਾਂ ਇਹਦਾ ਚੱਲਦਾ ਸੀ ਇਹ ਜਦੋਂ ਇਹਨੇ ਦੱਸਿਆ ਕਿ ਮੇਰ ਕੋਈ ਇੱਕ ਪਿਸਟਲ ਹੈ ਉਹਦੀ ਬਰਾਮਦਗੀ ਲਈ ਜਦੋਂ ਐਸ ਐਚ ਓ ਸਾਹਬ ਨੇ ਸਾਡੇ ਐਸ ਆਈ ਰਜਵੰਤ ਕੌਰ ਸੇਖਵਾ ਦੇ ਇਹਨਾਂ ਦੀ ਟੀਮ ਇੱਥੇ ਆਈ ਹੈ ਇੱਥੇ ਕਲੀਅਰ ਕਲਾ ਕੁੰਜਰ ਪਿੰਡ ਦੇ ਵਿੱਚ ਘਟਾ ਨਹਿਰ ਦੇ ਕੰਢੇ ਤੇ ਉੱਥੇ ਜਦੋਂ ਬਰਾਬਦਗੀ ਕਰਵਾਉਣ ਲੱਗੇ ਪ੍ਰੀਕਾਸ਼ਨਸ ਪੂਰੀਆਂ ਲਈਆਂ ਗਈਆਂ ਸੀ ਵੈਸੇ ਐਸ ਐਚ ਓ ਸਾਹਿਬ ਕੋਲ ਕੁਝ ਨਹੀਂ ਸੀ ਉਸ ਵੇਲੇ ਤੇ ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ ਤੇ ਐਸ ਐਚ ਓ ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ ਪਹਿਲਾ ਤੇ ਮਿਸ ਹੋ ਗਿਆ ਦੂਸਰਾ ਉਹਦੀ ਲੈਫਟ ਲੈਗ ਤੇ ਹਿਟ ਕੀਤਾ ਉਹਨੂੰ ਇਮੀਡੀਏਟਲੀ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਜੀ ਕਿਉਂਕਿ ਆਪਣਾ ਕਿਡਾ ਰਿਕਵਰ ਕਰਾਣਾ ਸੀ ਵੈਪਨ ਦਾ 30 ਦਾ 32 ਦਾ ਹੈ ਜੀ 스타 ਦਾ ਪਿਸਤਲ ਹੈ ਇਹ ਜਿਹੜਾ ਪਿਸਤਲ ਰਿਕਵਰ ਕੀਤਾ ਇਹਦੇ ਨਾਲ ਕੋਈ ਰਾਉਂਡ ਜਾਂ ਕੋਈ ਰਾਉਂਡ ਅਜੇ ਫੋਰੈਂਸਿਕ ਅਫਸਰ ਆ ਗਏ ਨੇ ਉਹ ਜੇ ਲੱਗਦਾ ਪਿਆ ਕਿ ਕੋਕ ਹੈਗਾ ਪਿਸਤਲ ਤੇ ਉਹਦੇ ਵਿੱਚੋਂ ਨਿਕਲਣਗੇ ਕਿੰਨੇ ਗਰੇ ਇਹ ਪਿਸਤਲ ਨੇ ਦੋ ਫਾਇਰ ਤਾਂ ਕੀਤੇ ਨੇ ਜੀ ਕਿੰਨਾ ਕ ਖਤਰਨਾਕ ਗੈਂਗਸਟਰ ਸੀ ਤੇ ਜੱਗੂ ਭਗਵਾਨਪੁਰੀ ਨੇ ਕਿੰਨਾ ਕਿ ਇਹ ਜੱਗੂ ਭਗਵਾਨਪੁਰੀ ਇਹਦੇ ਗਰੁੱਪ ਦੇ ਜਿਹੜੇ ਬਾਕੀ ਦੇ ਅਮਰਦ ਆਲਮ ਦਾ ਬੇਸਿਕਲੀ ਇਹ ਗੁਰਗਾ ਸੀ ਇਹ ਹਾਂ ਅਮਰਦਾਲਮ ਦੇ ਕੈਂਟ ਐਕਸਟਰਸ਼ਨ ਕਲਾਂ ਦੇ ਵਿੱਚ ਵੀ ਤੇ ਦੂਸਰੇ ਚ ਇਨੇ ਕਲਾਂ ਨੌਰ ਵਾਲੀ ਸਾਈਡ ਤੇ ਇਹਦਾ ਜਿਆਦਾ ਇਹਨੇ ਕੀਤਾ ਸੀ ਪਿੱਛੇ ਦੀ ਉੱਤੇ ਇੱਕ ਹਸਪਤਾਲ ਕਲਾਂ ਨੌਰ ਉੱਥੇ ਵੀ ਇਹਨੇ ਫਾਇਰ ਕੀਤਾ ਸੀ ਉੱਥੇ ਕੇਸ ਵੀ ਰਜਿਸਟਰਡ ਹੈ ਕਲਾਂ ਕਿੰਨੀ ਕੁ ਕਾਮਯਾਬੀ ਗਿੰਨੇ ਆਪਾਂ ਇਹਨੂੰ ਕੰਡਾ ਵੀ ਅਸੀਂ ਇਸ ਤਰੀਕੇ ਦੇ ਜਿਹੜੇ ਜਿਹੜੇ ਪੁਲਿਸ ਤੇ ਵੀ ਫਾਇਰ ਕਰਨ ਨੂੰ ਗਰੇਜ ਨਹੀਂ ਕਰਦੇ ਕਿਸੇ ਵੇਲੇ ਵੀ ਜਿਹੜਾ ਮੌਕਾ ਵੈਪਨ ਕੈਰੀ ਕਰਦੇ ਨੇ ਛੋਟੇ ਛੋਟੇ ਗੱਲ ਐਕਸਟਰਸ਼ਨ ਤੇ ਜਾਂ ਦੂਜੇ ਤੇ ਅਸੀਂ ਇਸ ਕਾਮਯਾਬੀ ਨੂੰ ਵੱਡਾ ਛੋਟਾ ਨਹੀਂ ਕਰਕੇ ਕਹਿੰਦੇ ਹਰੇ ਕਾਮਯਾਬੀ ਸਾਡੀ ਵੱਡੀ ਕਾਮਯਾਬੀ ਹੈ